ਜੋ ਜੀਵ ਹੈ ਉਹਦਾ ਅੰਤ ਤਾਂ ਇਹੀ ਹੈ ਐਂਡ ਆਫ ਦਾ ਲਾਈਫ ਅਸੀਂ ਸਾਰਿਆਂ ਨੇ ਇੱਥੇ ਹੀ ਆਣਾ ਸੋ ਕੀ ਕੀਤਾ ਜਾਤਾ ਹੈ ਬਈ ਇਹ ਸੱਚਾਈ ਹੈ ਇਹ ਜੀ ਕਹਿੰਦੇ ਕਿ ਅਸੀਂ ਹਮੇਸ਼ਾ ਉਹਨੂੰ ਮੁਸਕਰਾਉਂਦੇ ਹਾਸੇ ਆਖਿਆ ਭਰਾ ਜੋ ਬੈੱਡ ਤੇ ਲੇਖੇ ਲੁਕੜਾ ਹਾਂਜੀ ਹਾਂਜੀ ਕਾਫੀ ਸਮੇਂ ਤੋਂ ਬਿਮਾਰ ਵੀ ਬਹੁਤ ਸਮੇਂ ਤੋਂ ਸੀਗੇ ਔਰ ਬਹੁਤ ਦੁਖਦਾਈ ਹੁੰਦਾ ਹੈ ਆਪਣੇ ਪਿਆਰ ਕਰਨ ਵਾਲੇ ਨੂੰ ਜਿਹਨੂੰ ਅਸੀਂ ਬਹੁਤ ਚਾਹੁੰਦੇ ਹਾਂ ਉਹਨੂੰ ਅਸੀਂ ਇਹਨਾਂ ਹਾਲਾਤਾਂ 'ਚ ਜਦੋਂ ਦੇਖਦੇ ਸੈਡਲੀ ਉਹ ਬਹੁਤ ਪੇਨਫੁੱਲ ਹੁੰਦਾ ਸੋ ਆਬਵੀਅਸਲੀ ਉਹਨਾਂ ਦੇ ਪਰਿਵਾਰ ਲਈ ਆ ਉਹਨਾਂ ਦੇ ਜੋ ਨਜ਼ਦੀਕੀ ਉਹਨਾਂ ਦੇ ਜੋ ਦੋਸਤ ਨੇ ਜਾਂ ਜੋ ਪਰਿਵਾਰ ਦੇ ਵਾਂਗ ਦੋਸਤ ਹੁੰਦੇ ਐ ਉਹਨਾਂ ਸਾਰਿਆਂ ਦੇ ਲਈ ਉਹ ਸਮਾਂ ਵੀ ਬਹੁਤ ਦੁਖਦਾਈ ਰਿਹਾ ਹੁਣ ਤੇ ਅੱਜ ਦਾ ਟਾਈਮ ਤੱਕ ਆਖਰੀ ਮੁਲਾਕਾਤ ਪਜੀ ਕਦੋਂ ਵੀ ਹਸਪਤਾਲ ਵਿੱਚ ਗਈ ਸੀ ਮੇਰੀ ਜੀ ਲਾਸਟ ਉਹਨਾਂ ਨਾਲ ਮੁਲਾਕਾਤ ਹੋਈ ਸੀ ਜਦੋਂ ਉਹ ਕੈਰੀਅਨ ਜਟਾ 3 ਦੀ ਡਬਿੰਗ ਕਿਉਂਕਿ ਡਬਿੰਗ ਸਾਰੀ ਮੇਰੇ ਕੋਲ ਹੁੰਦੀ ਸੀ ਸਟੂਡੀਓਜ਼ ਮੇਰੇ ਤੇ ਉੱਥੇ ਆਏ ਕਾਫੀ ਦਿਨ ਲਗਾਤਾਰ ਆਂਦੇ ਰਹੇ ਔਰ ਉਦੋਂ ਇੱਕ ਵਾਰੀ ਤਾਂ ਉਹ ਰਿਕਵਰ ਕਰ ਗਏ ਸੀ ਤੇ ਠੀਕ ਸੀਗੇ ਤੇ ਬਹੁਤ ਹੱਸਾ ਖੇਡਾ ਬਹੁਤ ਅੱਛੇ ਤਰੀਕੇ ਨਾਲ ਉਹਨਾਂ ਨੇ ਸਾਰਾ ਟਾਈਮ ਸਪੈਂਡ ਕੀਤਾ ਫਿਰ ਪੁਖਰਾਜ ਦੇ ਨਾਲ ਵੀ ਮੁਲਾਕਾਤ ਹੁੰਦੀ ਰਹੀ ਮੇਰੇ ਸਟੂਡੀਓਜ਼ ਵੀ ਤੇ ਬਟ ਪਤਾ ਹੀ ਨਹੀਂ ਸੀ ਨਾ ਵੀ ਇਦਾਂ ਇਹ ਸਭ ਹੋ ਜਾਏਗਾ ਕਿਉਂਕਿ ਇਹਦਾ ਕਿਸੇ ਨੂੰ ਵੀ ਅੰਦਾਜ਼ਾ ਨਹੀਂ ਹੁੰਦਾ ਕਿ ਵੀ ਐਸਾ ਸਮਾਂ ਇੰਨੀ ਜਲਦੀ ਦੇਖਣ ਨੂੰ ਮਿਲੇਗਾ ਬਿੰਗ ਜਾਂ ਪੂਰਾ ਪ੍ਰੋਜੈਕਟ ਨਹੀਂ ਨਹੀਂ ਪੁਰਾਣੀ ਜਿਹੜੀ ਰਿਲੀਜ਼ ਹੋ ਚੁੱਕੀ ਆ ਉਹਦੀ ਗੱਲ ਕਰ ਰਹੇ ਆ ਚੌਦੀ ਹੁਜਾ ਸਾਹਿਬ ਡਾਇਲੋਗ ਦੀ ਗੱਲ ਕਰਦੇ ਆ ਤਾਂ ਉਹ ਟ੍ਰੈਂਡੀ ਬਣ ਗਏ ਸੀਗੇ ਕਿ ਕਾਲਾ ਕੋਟ ਐਵੇਂ ਨਹੀਂ ਪਾਇਆ ਗੰਦੀ ਇਹਨਾਂ ਦੇ ਡਾਇਲੋਗ ਥੋੜੀ ਟ੍ਰੈਂਡ ਬਣੇ ਆ ਇਹਨਾਂ ਦੇ ਤਾਂ ਸੈਂਕੜੇ ਡਾਇਲੋਗ ਹੈ ਜਿਹੜੇ ਉਹ ਟ੍ਰੈਂਡ ਬਣੇ ਆ ਸੈਂਕੜੇ ਕਲਾਕਾਰਾਂ ਨੂੰ ਇਹਨਾਂ ਨੇ ਇਸ ਲਾਈਨ ਚ ਲੈ ਕੇ ਆਏ ਆ ਸੈਂਕੜਿਆਂ ਨੂੰ ਇਹਨਾਂ ਨੇ ਸਹਾਰਾ ਦਿੱਤਾ ਹੈ ਅੱਜ ਤੋਂ ਨਹੀਂ ਜਦੋਂ ਤੋਂ ਇਹ ਸ਼ੁਰੂ ਹੋਏ ਐ ਛਣਕਾਟਾ ਜਦੋਂ ਤੋਂ ਸ਼ੁਰੂ ਹੋਇਆ ਸੀ ਉਦੋਂ ਤੋਂ ਬਹੁਤ ਸਾਰੇ ਨਵੇਂ ਕਲਾਕਾਰ ਸੀਗੇ ਜੋ ਇਹਨਾਂ ਦੀ ਸਪੋਰਟ ਦੇ ਨਾਲ ਇਹਨਾਂ ਦੀ ਸਹਾਇਤਾ ਦੇ ਨਾਲ ਲੱਗੇ ਆਏ ਐ ਸੋ ਬਹੁਤ ਲੋਕਾਂ ਦਾ ਭਲਾ ਵੀ ਕਰਕੇ ਗਏ ਆ ਦੁਨੀਆ ਤੇ ਇਹ ਵੀ ਕਹਿੰਦੇ ਕਿ ਜਿਹੜੇ ਛੋਟੇ ਆਰਟਿਸਟ ਸੀ ਨਾ ਨਾਲ ਜੂਨੀਅਰ ਆਰਟਿਸਟ ਇਹ ਨਹੀਂ ਸੀ ਸਮੇਂ ਦੇ ਕਿ ਆ ਰਹੇ ਇਸ ਤੋਂ ਜੂਨੀਅਰ ਹੈ ਜੀ ਉਹਨਾਂ ਨੂੰ ਵੀ ਨਾਮਰ ਦਾ ਇਹ ਕਹਿੰਦੇ ਸੀ ਨਹੀਂ ਨਹੀਂ ਸਭ ਨੂੰ ਬਰਾਬਰ ਦੱਸਾ ਬਨੂਸਾ ਬਨੂ ਉਹਨਾਂ ਦੇ ਲਈ ਹਰ ਮਨੋ ਕੇ ਕੋ ਜਿਆ ਸੀ ਔਰ ਬਹੁਤ ਅੱਛਾ ਟਰੀਟ ਕਰਦੇ ਸੀ ਬਹੁਤ ਮਿੱਠੇ ਸੁਭਾਅ ਨਾਲ ਬਹੁਤ ਪਲੇਜ਼ੈਂਟ ਸਮਾਈਲ ਦੇ ਨਾਲ ਉਹਨਾਂ ਨੂੰ ਸਾਰਿਆਂ ਨੂੰ ਮਿਲਦੇ ਸੀ ਔਰ ਗਰੀਟ ਕਰਦੇ ਸੀ ਸੋ ਇਹ ਖੂਬੀਆਂ ਤਾਂ ਸੈਂਕੜੇ ਹੀ ਆ ਮਤਲਬ ਆਪਾਂ ਕਿੰਨੀਆਂ ਖੂਬੀਆਂ ਗਿਣਾਈਏ ਇੰਨੀਆਂ ਖੂਬੀਆਂ ਸੀ ਜੀਆਂ ਆਲਵੇਸ ਸਮਾਈਲਿੰਗ ਮੈਂ ਕਦੇ ਵੀ ਉਹਨਾਂ ਦੇ ਚਿਹਰੇ ਤੇ ਸ਼ਿਕਨ ਨਹੀਂ ਦੇਖਿਆ ਲੱਗਦਾ ਇੰਡਸਟਰੀ ਦੇ ਆਮ ਮਰੇ ਵੀ ਕਿਵੇਂ ਕਹਿ ਸਕਦਾ ਨਹੀਂ ਭੁੱਲ ਸਕਦਾ ਅਜੇ ਸੱਚ ਬਿਲਕੁਲ ਜੀ ਅਮਰ ਨੇ ਜੋ ਐਸੀਆਂ ਸ਼ਖਸੀਅਤਾਂ ਹੁੰਦੀਆਂ ਹਨਾ ਜੀ ਉਹ ਅਮਰ ਹੁੰਦੀਆਂ ਦੁਨੀਆ ਤੇ ਪਰਮਾਤਮਾ ਇਹ ਅਲੱਗ ਹੀ ਬਣਾ ਕੇ ਭੇਜਦਾ ਐਸੇ ਸ਼ਖਸ ਔਰ ਉਹ ਉਹਨਾਂ ਦੇ ਜਾਣ ਤੋਂ ਬਾਅਦ ਵੀ ਉਹ ਜਾਂਦੇ ਨਹੀਂ ਆ ਉਹ ਦੁਨੀਆ ਦੇ ਵਿੱਚ ਹੀ ਰਹਿੰਦੇ ਆ ਲੋਕਾਂ ਦੇ ਵਿੱਚ ਹੀ ਰਹਿੰਦੀ ਆ ਆਪਣਾ ਕੰਮ ਦੇ ਜ਼ਰੀਏ ਔਰ ਇਹ ਕਦੇ ਵੀ ਨਹੀਂ ਭੁੱਲੇ ਜਾ ਸਕਦੇ ਰਹਿੰਦੀ ਦੁਨੀਆ ਤੱਕ ਇਹਨਾਂ ਦਾ ਨਾਮ ਰਹੇਗਾ ਬਿਲਕੁਲ ਹਾਂ ਸੱਚ ਨੂੰ ਭੁਜਾ ਹੁਣ ਆ ਭਾਜੀ ਹੁਣਾਂ ਦੇ ਨਾਲ ਗੱਲਬਾਤ ਕੀਤੀ ਹੈ ਸੋ ਅੱਖਾਂ ਨਾਮ ਨੇ ਬਾਈਦੀਆਂ ਵੀ ਕਿਉਂਕਿ ਇਹਨਾਂ ਨੇ ਡਬਿੰਗ ਕੀਤੀ ਕੈਰੀਓਨ ਜੱਟਾਂ ਦੀ ਫਿਲਮ ਦੀ ਅਸੀਂ ਗੱਲ ਕਰਦੇ ਆ ਜੋ ਜੀਵ ਹੈ ਉਹਦਾ ਅੰਤ ਤਾਂ ਇਹੀ ਹੈ ਕਾਈਂਡ ਆਫ ਦਾ ਲਾਈਫ ਅਸੀਂ ਸਾਰਿਆਂ ਨੇ ਇੱਥੇ ਹੀ ਆਣਾ ਸੋ ਕੀ ਕੀਤਾ ਜਾਂਦਾ ਹੈ ਇਹ ਸੱਚਾਈ ਹੈ ਜਿੱਦਾਂ ਇਹ ਕਹਿੰਦੇ ਕਿ ਅਸੀਂ ਹਮੇਸ਼ਾ ਉਹਨਾਂ ਨੂੰ ਮੁਸਕਰਾਉਂਦੇ ਹਾਸੇ ਖੁਸ਼ਹਾਲ ਜੋ ਬੈਠਦੇ ਦੇਖੇ ਉਹ ਬੜਾ ਹਾਂਜੀ ਹਾਂਜੀ ਕਾਫੀ ਸਮੇਂ ਤੋਂ ਬਿਮਾਰ ਵੀ ਬਹੁਤ ਸਮੇਂ ਤੋਂ ਸੀਗੇ ਔਰ ਬਹੁਤ ਦੁਖਦਾਈ ਹੁੰਦਾ ਹੈ ਆਪਣੇ ਪਿਆਰ ਕਰਨ ਵਾਲੇ ਨੂੰ ਜਿਹਨੂੰ ਅਸੀਂ ਬਹੁਤ ਚਾਹੁੰਦੇ ਹਾਂ ਉਹਨੂੰ ਅਸੀਂ ਇਹਨਾਂ ਹਾਲਾਤਾਂ 'ਚ ਜਦੋਂ ਦੇਖਦੇ ਹਾਂ ਸੈਡਲੀ ਉਹ ਬਹੁਤ ਪੇਨਫੁੱਲ ਹੁੰਦਾ ਸੋ ਆਬਵੀਅਸਲੀ ਉਹਨਾਂ ਦੇ ਪਰਿਵਾਰ ਲਈ ਜਾਂ ਉਹਨਾਂ ਦੇ ਜੋ ਨਜ਼ਦੀਕੀ ਉਹਨਾਂ ਦੇ ਜੋ ਦੋਸਤ ਨੇ ਜਾਂ ਜੋ ਪਰਿਵਾਰ ਦੇ ਵਾਂਗ ਦੋਸਤ ਹੁੰਦੇ ਐ ਉਹਨਾਂ ਸਾਰਿਆਂ ਦੇ ਲਈ ਉਹ ਸਮਾਂ ਵੀ ਬਹੁਤ ਦੁਖਦਾਈ ਰਿਹਾ ਹੁਣ ਤੇ ਅੱਜ ਦਾ ਟਾਈਮ ਤੱਕ ਆਖਰੀ ਮੁਲਾਕਾਤ ਪਹਿਲੀ ਕਦੋਂ ਵੀ ਹਸਪਤਾਲ ਵਿੱਚ ਗਈ ਸੀ ਮੇਰੀ ਜੀ ਲਾਸਟ ਉਹਨਾਂ ਨਾਲ ਮੁਲਾਕਾਤ ਹੋਈ ਸੀ ਜਦੋਂ ਉਹ ਕੈਰੀਅਨ ਜਟਾ 3 ਦੀ ਡਬਿੰਗ ਲਈ ਕਿਉਂਕਿ ਡਬਿੰਗ ਸਾਰੀ ਮੇਰੇ ਕੋਲ ਹੁੰਦੀ ਸੀ ਸਟੂਡੀਓਜ਼ ਮੇਰੇ ਤੇ ਉੱਥੇ ਆਏ ਕਾਫੀ ਦਿਨ ਲਗਾਤਾਰ ਆਂਦੇ ਰਹੇ ਔਰ ਉਦੋਂ ਇੱਕ ਵਾਰੀ ਤਾਂ ਉਹ ਰਿਕਵਰ ਕਰ ਗਏ ਸੀ ਤੇ ਠੀਕ ਸੀ ਬਹੁਤ ਹੱਸਾ ਖੇਡਾ ਬਹੁਤ ਅੱਛੇ ਤਰੀਕਿਆਂ ਨਾਲ ਉਹਨਾਂ ਨੇ ਸਾਰਾ ਟਾਈਮ ਸਪੈਂਡ ਕੀਤਾ ਫਿਰ ਪੁਖਰਾਜ ਦੇ ਨਾਲ ਵੀ ਮੁਲਾਕਾਤ ਹੁੰਦੀ ਰਹੀ ਮੇਰੇ ਸਟੂਡੀਓ 'ਚ ਵੀ ਤੇ ਬਟ ਪਤਾ ਹੀ ਨਹੀਂ ਸੀ ਨਾ ਵੀ ਇਦਾਂ ਇਹ ਸਭ ਹੋ ਜਾਏਗਾ ਕਿਉਂਕਿ ਇਹਦਾ ਕਿਸੇ ਨੂੰ ਵੀ ਅੰਦਾਜ਼ਾ ਨਹੀਂ ਹੁੰਦਾ ਕਿ ਵੀ ਐਸਾ ਸਮਾਂ ਇੰਨੀ ਜਲਦੀ ਦੇਖਣ ਨੂੰ ਮਿਲੇ ਡਬਿੰਗ ਜਾਂ ਪੂਰਾ ਪ੍ਰੋਜੈਕਟ ਨਹੀਂ ਨਹੀਂ ਪੁਰਾਣੀ ਜਿਹੜੀ ਰਿਲੀਜ਼ ਹੋ ਚੁੱਕੀ ਆ ਉਹਦੀ ਗੱਲ ਕਰ ਰਹੇ ਹਾਂ ਸਾਡੀ ਉਹ ਜੱਜਾ ਸਾਹਿਬ ਡਾਇਲੌਗ ਦੀ ਗੱਲ ਕਰਦੇ ਆ ਤਾਂ ਉਹ ਟ੍ਰੈਂਡੀ ਬਣ ਗਏ ਸੀਗੇ ਕਿ ਕਾਲਾ ਕੋਟ ਐਵੇਂ ਨਹੀਂ ਪਾਇਆ ਗੰਦੀ ਰਾਂ ਇਹਨਾਂ ਦੇ ਤਾਂ ਸੈਂਕੜੇ ਡਾਇਲੌਗ ਹੈ ਜਿਹੜੇ ਉਹ ਟ੍ਰੈਂਡ ਬਣੇ ਆ ਸੈਂਕੜੇ ਕਲਾਕਾਰਾਂ ਨੂੰ ਇਹਨਾਂ ਨੇ ਇਸ ਲਾਈਨ ਚ ਲੈ ਕੇ ਆਏ ਆ ਸੈਂਕੜਿਆਂ ਨੂੰ ਇਹਨਾਂ ਨੇ ਸਹਾਰਾ ਦਿੱਤਾ ਹੈ ਅੱਜ ਤੋਂ ਨਹੀਂ ਜਦੋਂ ਤੋਂ ਇਹ ਸ਼ੁਰੂ ਹੋਇਆ ਛਣਕਾਟਾ ਜਦੋਂ ਤੋਂ ਸ਼ੁਰੂ ਹੋਇਆ ਸੀ ਉਦੋਂ ਤੋਂ ਬਹੁਤ ਸਾਰੇ ਨਵੇਂ ਕਲਾਕਾਰ ਸੀਗੇ ਜੋ ਇਹਨਾਂ ਦੀ ਸਪੋਰਟ ਦੇ ਨਾਲ ਇਹਨਾਂ ਦੀ ਸਹਾਇਤਾ ਦੇ ਨਾਲ ਲੱਗੇ ਆਏ ਐ ਸੋ ਬਹੁਤ ਲੋਕਾਂ ਦਾ ਭਲਾ ਵੀ ਕਰਕੇ ਗਏ ਆ ਦੁਨੀਆ ਤੇ ਇਹ ਵੀ ਕਹਿੰਦੇ ਕਿ ਜਿਹੜੇ ਛੋਟੇ ਆਰਟਿਸਟ ਸੀ ਨਾ ਨਾਲ ਜੂਨੀਅਰ ਆਰਟਿਸਟ ਇਹ ਨਹੀਂ ਸੀ ਸਮੇਂ ਦੇ ਕਿ ਆ ਰਹੇ ਜੂਨੀਅਰ ਆ ਜੇ ਉਹਨਾਂ ਨੂੰ ਵੀ ਨਾਬਰ ਦੇ ਕਹਿੰਦੇ ਸਭ ਨੂੰ ਪ੍ਰਭਾ ਸਭ ਨੂੰ ਸਭ ਨੂੰ ਉਹਨਾਂ ਦੇ ਲਈ ਹਰ ਮਨੋ ਕੇ ਕੋ ਜਿਆ ਸੀ ਔਰ ਬਹੁਤ ਅੱਛਾ ਟਰੀਟ ਕਰਦੇ ਸੀ ਬਹੁਤ ਮਿੱਠੇ ਸੁਭਾਅ ਨਾਲ ਬਹੁਤ ਪਲੇਜ਼ੈਂਟ ਸਮਾਈਲ ਦੇ ਨਾਲ ਉਹਨਾਂ ਨੂੰ ਸਾਰਿਆਂ ਨੂੰ ਮਿਲਦੇ ਸੀ ਔਰ ਗਰੀਟ ਕਰਦੇ ਸੀ ਸੋ ਇਹ ਖੂਬੀਆਂ ਤਾਂ ਸੈਂਕੜੇ ਹੀ ਆ ਮਤਲਬ ਆਪਾਂ ਕਿੰਨੀਆਂ ਖੂਬੀਆਂ ਗਿਣਾਈਏ ਇੰਨੀਆਂ ਖੂਬੀਆਂ ਸੀਗੀਆਂ ਆਲਵੇਸ ਸਮਾਈਲਿੰਗ ਮੈਂ ਕਦੇ ਵੀ ਉਹਨਾਂ ਦੇ ਚਿਹਰੇ ਤੇ ਸ਼ਿਕਨ ਨਹੀਂ ਦੇਖਿਆ ਲੱਗਦਾ ਇੰਡਸਟਰੀ ਦੇ ਆਵਾਮ ਕਦੇ ਵੀ ਇਹ ਕੈਸਾ ਨਹੀਂ ਭੁੱਲ ਸਕਦੇ ਅਜੇ ਸ਼ਖਸ ਬਿਲਕੁਲ ਜੀ ਅਮਰ ਨੇ ਜੋ ਐਸੀਆਂ ਸ਼ਖਸੀਅਤਾਂ ਹੁੰਦੀਆਂ ਹਨਾ ਜੀ ਉਹ ਅਮਰ ਹੁੰਦੀਆਂ ਦੁਨੀਆ ਤੇ ਪਰਮਾਤਮਾ ਇਹ ਅਲੱਗ ਹੀ ਬਣਾ ਕੇ ਭੇਜਦਾ ਐਸੇ ਸ਼ਖਸ ਔਰ ਉਹ ਉਹਨਾਂ ਦੇ ਜਾਣ ਤੋਂ ਬਾਅਦ ਵੀ ਉਹ ਜਾਂਦੇ ਨਹੀਂ ਉਹ ਦੁਨੀਆ ਦੇ ਵਿੱਚ ਹੀ ਰਹਿੰਦੇ ਆ ਲੋਕਾਂ ਦੇ ਵਿੱਚ ਹੀ ਰਹਿੰਦੀ ਆ ਆਪਣੇ ਕੰਮ ਦੇ ਜ਼ਰੀਏ ਔਰ ਇਹ ਕਦੇ ਵੀ ਨਹੀਂ ਭੁੱਲੇ ਜਾ ਸਕਦੇ ਰਹਿੰਦੀ ਦੁਨੀਆ ਤੱਕ ਇਹਨਾਂ ਦਾ ਨਾਮ ਰਹੇਗਾ ਬਿਲਕੁਲ ਹਾਂ ਸਚਨੂ ਭੂਜਾ ਹੁਣ ਆ ਭਾਜੀ ਹੁਣਾਂ ਤੇ ਨਾਲ ਗੱਲਬਾਤ ਕੀਤੀ ਐ ਸੋ ਅੱਖਾਂ ਨਾਮ ਨੇ ਬਾਈ ਦੀਆਂ ਵੀ ਕਿਉਂਕਿ ਇਹਨਾਂ ਨੇ ਡਬਿੰਗ ਕੀਤੀ ਕੈਰੀਓਨ ਜੱਟਾਂ ਦੀ ਫਿਲਮ ਦੀ ਅਸੀਂ ਗੱਲ ਕਰਦੇ ਆ ਜੋ ਜੀਵ ਹੈ ਉਹਦਾ ਅੰਤ ਤਾਂ ਇਹੀ ਹੈ ਐਂਡ ਆਫ ਦਾ ਲਾਈਫ ਅਸੀਂ ਸਾਰਿਆਂ ਨੇ ਇੱਥੇ ਹੀ ਆਣਾ ਸੋ ਕੀ ਕੀਤਾ ਲੱਗਦਾ ਬਈ ਇਹ ਸੱਚਾਈ ਹੈ ਇਹ ਜੀ ਕਹਿੰਦੇ ਕਿ ਅਸੀਂ ਹਮੇਸ਼ਾ ਉਹਨਾਂ ਨੂੰ ਮੁਸਕਰਾਉਂਦੇ ਹਾਸੇ ਖੁਸ਼ੀਆਂ ਦੇ ਬੈੱਡ ਤੇ ਦੇਖੇ ਲੋਕਾ ਹਾਂਜੀ ਹਾਂਜੀ ਕਾਫੀ ਸਮੇਂ ਤੋਂ ਬਿਮਾਰ ਵੀ ਬਹੁਤ ਸਮੇਂ ਤੋਂ ਸੀਗੇ ਔਰ ਬਹੁਤ ਦੁਖਦਾਈ ਹੁੰਦਾ ਹੈ ਆਪਣੇ ਪਿਆਰ ਕਰਨ ਵਾਲੇ ਨੂੰ ਜਿਹਨੂੰ ਅਸੀਂ ਬਹੁਤ ਚਾਹੁੰਦੇ ਹਾਂ ਉਹਨੂੰ ਅਸੀਂ ਇਹਨਾਂ ਹਾਲਾਤਾਂ 'ਚ ਜਦੋਂ ਦੇਖਦੇ ਸੈਡਲੀ ਉਹ ਬਹੁਤ ਪੇਨਫੁੱਲ ਹੁੰਦਾ ਸੋ ਆਬਵੀਅਸਲੀ ਉਹਨਾਂ ਦੇ ਪਰਿਵਾਰ ਲਈ ਆ ਉਹਨਾਂ ਦੇ ਜੋ ਨਜ਼ਦੀਕੀ ਉਹਨਾਂ ਦੇ ਜੋ ਦੋਸਤ ਨੇ ਜਾਂ ਜੋ ਪਰਿਵਾਰ ਦੇ ਵਾਂਗ ਦੋਸਤ ਹੁੰਦੇ ਐ ਉਹਨਾਂ ਸਾਰਿਆਂ ਦੇ ਲਈ ਉਹ ਸਮਾਂ ਵੀ ਬਹੁਤ ਦੁਖਦਾਈ ਰਿਹਾ ਹੁਣ ਤੇ ਅੱਜ ਦਾ ਟਾਈਮ ਤਾਂ ਖੈਰ ਆਖਰੀ ਮੁਲਾਕਾਤ ਪਜੀ ਕਦੋਂ ਵੀ ਹਸਪਤਾਲ ਦੇ ਵਿੱਚ ਗਈ ਸੀ ਮੇਰੀ ਜੀ ਲਾਸਟ ਉਹਨਾਂ ਨਾਲ ਮੁਲਾਕਾਤ ਹੋਈ ਸੀ ਜਦੋਂ ਉਹ ਕੈਰੀਅਨ ਜਟਾ 3 ਦੀ ਡਬਿੰਗ ਕਿਉਂਕਿ ਡਬਿੰਗ ਸਾਰੀ ਮੇਰੇ ਕੋਲ ਹੁੰਦੀ ਸੀ ਸਟੂਡੀਓਜ਼ ਮੇਰੇ ਤੇ ਉੱਥੇ ਆਏ ਕਾਫੀ ਦਿਨ ਲਗਾਤਾਰ ਆਂਦੇ ਰਹੇ ਔਰ ਉਦੋਂ ਇੱਕ ਵਾਰੀ ਤਾਂ ਉਹ ਰਿਕਵਰ ਕਰ ਗਏ ਸੀ ਤੇ ਠੀਕ ਸੀਗੇ ਤੇ ਬਹੁਤ ਹੱਸਾ ਖੇਡਾ ਬਹੁਤ ਅੱਛੇ ਤਰੀਕੇ ਨਾਲ ਉਹਨਾਂ ਨੇ ਸਾਰਾ ਟਾਈਮ ਸਪੈਂਡ ਕੀਤਾ ਫਿਰ ਪੁਖਰਾਜ ਦੇ ਨਾਲ ਵੀ ਮੁਲਾਕਾਤ ਹੁੰਦੀ ਰਹੀ ਮੇਰੇ ਸਟੂਡੀਓ 'ਚ ਵੀ ਤੇ ਬਟ ਪਤਾ ਹੀ ਨਹੀਂ ਸੀ ਨਾ ਵੀ ਇਦਾਂ ਇਸਾ